ਸਤਿ ਸ਼੍ਰੀ ਅਕਾਲ ਜੀ। ਸੋ welcome ਹੈ ਤੁਹਾਡਾ ਸਭ ਦਾ Minte Di Hatti ਦੇ ਚੈਨਲ ਤੇ, ਬਹੁਤ ਬਹੁਤ ਸਵਾਗਤ ਹੈ। ਸੋ ਅੱਜ ਦੀ ਆ ਲੌਂਗ ਵੀਡੀਓ ਨੂੰ ਪੂਰਾ ਦੇਖਿਓ ਲਾਸਟ ਤੱਕ। ਡਿਜ਼ਾਈਨਰ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ, ਨਵਾਂ ਸਟਾਕ ਆਇਆ, ਜੋ ਜੋ ਨਵੇਂ ਡਿਜ਼ਾਈਨ ਇਹ ਮੈਂ ਖੁਦ ਰੈਡੀ ਕਰਵਾਏ ਆ। ਕੁਝ ਕੁ ਡਿਜ਼ਾਈਨ, ਜਿਵੇਂ ਇੱਕ ਆਹ ਡਿਜ਼ਾਈਨ ਮੈंने ਆਪਣਾ ਰੈਡੀ ਕਰਵਾਇਆ, ਇੱਕ ਆਹ ਡਿਜ਼ਾਈਨ ਆਰੀ ਦੇ ਕੰਮ ਦਾ ਰੈਡੀ ਕਰਵਾਇਆ, ਇਹ ਵੀ ਡਿਜ਼ਾਈਨ ਮੈਂ ਖੁਦ ਰੈਡੀ ਕਰਵਾਇਆ, ਆਹ ਵੀ ਡਿਜ਼ਾਈਨ ਖੁਦ ਰੈਡੀ ਕਰਵਾਇਆ। ਇਹ ਤਕਰੀਬਨ ਜਿੰਨੇ ਛੇ ਸੱਤ ਡਿਜ਼ਾਈਨ ਨੇ ਮੈਂ ਨਾ ਰੈਡੀ ਕਰਵਾਏ ਨੇ। ਸੋ ਮੈਨੂੰ ਇਹ ਜ਼ਰੂਰ ਦੱਸੋ ਕਿ ਡਿਜ਼ਾਈਨ ਕਿੱਦਾਂ ਲੱਗੇ। ਸੋ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ, ਜਿਵੇਂ ਇਹ ਚੀਜ਼ਾਂ ਇਹੋ ਜਿਹੀਆਂ ਤੁਸੀਂ ਸਮਰ 'ਚ ਵੀ ਪਾ ਸਕਦੇ ਹੋ, ਜਿਵੇਂ ਕੋਈ ਵੈਡਿੰਗ ਫੰਕਸ਼ਨ ਤੇ ਜਾਂ ਬਾਹਰ ਅੰਦਰ ਜਿਵੇਂ ਮਰਜ਼ੀ ਪਾ ਸਕਦੇ ਹੋ। ਤੁਹਾਨੂੰ ਮੈਂ ਵੈਰਾਈਟੀ ਪ੍ਰੋਪਰ ਦਿਖਾਊਂਗਾ। ਸੋ ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਓ, ਮੇਰੀ ਬੇਨਤੀ ਹੈ। ਚੈਨਲ Subscribe ਕਰ ਦਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਸੋ ਪਹਿਲਾਂ ਤੁਸੀਂ ਪਹਿਲਾਂ ਆਹ ਆਰਟੀਕਲ ਮੈਨੂੰ ਦੱਸਿਓ ਕਮੈਂਟ ਕਰਕੇ ਵੀ ਸੋਹਣਾ ਤਿਆਰ ਕਰਵਾਇਆ ਜਾਂ ਨਹੀਂ। ਸੋ ਡਿਜ਼ਾਈਨ ਬਹੁਤ ਸੋਹਣਾ ਤਿਆਰ ਕਰਵਾਇਆ। ਸੋ ਫੈਬਰਿਕ ਰਹੇਗਾ ਐਸਕੇ ਬ੍ਰਾਂਡ ਦਾ, ਪ੍ਰੀਮੀਅਮ ਫੈਬਰਿਕ ਹੈ। ਨਵਾਂ ਜਿਹਾ ਫੈਬਰਿਕ ਲਾਂਚ ਹੋਇਆ ਹੈ ਪ੍ਰਿੰਟ ਦੇ ਵਿੱਚ, ਪ੍ਰਿੰਟ ਦੇ ਉੱਤੇ ਅਸੀਂ ਵਰਕ ਕਰਵਾਇਆ। ਸੋ ਪ੍ਰੋਪਰ ਸਲੀਵਸ ਤੇ ਕੰਮ ਹੈ। ਪਿਓਰ ਆਬੂਤਾਈ ਸਿਲਕ ਦੀ ਇਸ ਦੀ ਬਾਟਮ ਹੈ ਤੇ ਪਿਓਰ ਵਿਸਕੋਸ ਔਰਗੈਂਜ਼ਾ ਦੁਪੱਟਾ ਹੈ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਮੈਂ ਤੁਹਾਨੂੰ ਸਭ ਦਾ ਪ੍ਰਾਈਸ ਦੱਸੂਗਾ, ਤੁਸੀਂ ਬਸ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਇਹ ਪ੍ਰੀਮੀਅਮ ਫੈਬਰਿਕ ਹੈ। ਜੇ ਤੁਸੀਂ ਇਕੱਲਾ ਪਲੇਨ ਫੈਬਰਿਕ ਲੈਂਦੇ ਹੋ ਤਾਂ ਐਂ ਲਾ ਲਓ ਕਿ ਸੋਲਾਂ ਸਤਾਰਾਂ ਸੌ ਦੀ ਰੇਂਜ ਦੇ ਵਿੱਚ ਇਕੱਲਾ ਮੈਚਿੰਗ ਸੂਟ ਮਿਲੇਗਾ ਖਾਲੀ ਪਲੇਨ। ਤੇ ਜਿਹੜਾ ਇਸ ਦਾ ਪ੍ਰਾਈਸ ਆ ਜੀ, ਉਹ ਹੈਗਾ ਸਿਰਫ ਤੇ ਸਿਰਫ ਚੌਂਤੀ ਸੌ ਰੁਪਏ। ਇਸ ਦੇ ਮੈਂ ਤੁਹਾਨੂੰ ਕਲਰ ਚਾਰ ਦਿਖਾਣਾ, ਮੇਰੇ ਚਾਰੇ ਰੰਗ ਬੜੇ ਸੋਹਣੇ ਬਣ ਕੇ ਆਏ ਅੱਜ। ਆ ਦੇਖੋ, ਇਹ ਚਾਰ ਰੰਗ ਤੇ ਚਾਰ ਰੰਗ ਤਿਆਰ ਕਰਵਾਏ ਆ ਜੀ। ਇੱਕ ਆਏਗਾ ਆਹ ਵਾਲਾ ਸ਼ੇਡ, ਦਾਲਚੀਨੀ ਕਲਰ। ਕਲਰ ਦੇਖੋ ਕਿੰਨਾ ਪਿਆਰਾ। ਸੋ ਰੋਮੀ, ਇੱਕ ਵਾਰੀ ਕੰਮ ਕਲੋਜ਼ ਅਪ ਤੋਂ ਦਿਖਾਈ। ਸੋ ਬੜਾ ਪਿਆਰਾ ਕੰਮ ਹੈ। ਸੋ ਪ੍ਰੋਪਰ ਬਾਟਮ ਆ ਰਹੀ ਹੈ ਇਸ ਦੀ ਨਾਲ ਕੰਟਰਾਸਟ ਦੇ ਵਿੱਚ, ਔਰ ਆਹ ਆ ਰਿਹਾ ਇਸ ਦਾ ਦੁਪੱਟਾ। ਸੈਕਿੰਡ ਕਲਰ ਆਊਗਾ ਆਹ ਵਾਲਾ, ਤੇ ਇੱਕ ਸ਼ੇਡ ਤੁਹਾਨੂੰ ਮਿਲੂਗਾ ਮਸਟਰਡ ਕਲਰ। ਕਲਰ ਦੇਖੋ ਕਿੰਨਾ ਪਿਆਰਾ, ਪ੍ਰੋਪਰ ਮਸਟਰਡ ਜਿਹਾ ਕਲਰ ਹੈ, ਕਲਰ ਬੜਾ ਪਿਆਰਾ। ਆ ਦੇਖੋ, ਮੈਂ ਹੁਣ ਤੁਹਾਨੂੰ ਨੈਕ ਲਾਈਨ ਦਿਖਾਣਾ। ਨੈਕ ਤੇ ਸਾਰਾ ਪੈਚ ਦਾ ਕੰਮ ਕਰਾਇਆ। ਰੋਮੀ, ਕਲੋਜ਼ ਅਪ ਤੇ ਇੱਧਰ ਲਿਓ। ਨੈਕ ਤੇ ਸਾਰਾ ਪੈਚ ਵਰਕ ਆ ਰਿਹਾ। ਕਲਰ ਦੇਖੋ ਕਿੰਨਾ ਪਿਆਰਾ ਹੈ, ਪ੍ਰੋਪਰ ਪੈਚ ਵਰਕ ਦਾ ਕੰਮ, ਸੀਕੁਐਂਸ ਦਾ ਕੰਮ। ਆ ਦੇਖੋ ਕਿੰਨਾ ਸੋਹਣਾ ਪ੍ਰੋਪਰ ਬਾਜੂ ਤੇ ਕਢਾਈ ਹੈ। ਬਾਜੂ ਬਹੁਤ ਸੋਹਣਾ, ਬਾਜੂ ਵੀ ਦਿਖਾ ਦੇ ਰੋਮੀ। ਸੋ ਆ ਇਸ ਦਾ ਕਲਰ ਆਊਗਾ ਔਰ ਆ ਇਸ ਦਾ ਦੁਪੱਟਾ ਆਏਗਾ। ਆ ਦੇਖੋ, ਬਾਟਮ ਦਾ ਕਲਰ ਦੇਖੋ ਕਿੰਨਾ ਪਿਆਰਾ, ਦੁਪੱਟਾ ਦੇਖੋ ਕਿੰਨਾ ਪਿਆਰਾ। ਸੋ ਆ ਰਹੇਗਾ ਇਸ ਦਾ ਦੁਪੱਟਾ, ਤੇ ਇੱਕ ਤੁਹਾਨੂੰ ਸ਼ੇਡ ਮਿਲੇਗਾ ਇਸ ਚ ਪੀਕੌਕ ਕਲਰ, ਪੀਕੌਕ ਸ਼ੇਡ। ਸੋ ਇੱਕ ਮਿਲੇਗਾ ਪੀਕੌਕ ਕਲਰ। ਮੈਂ ਇੱਕ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ Subscribe ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ। ਸੋ ਇਸ ਚੈਨਲ ਨੂੰ ਵੱਧ ਤੋਂ ਵੱਧ Subscribe ਕਰ ਦਿਓ, ਮੇਰੀ ਬੇਨਤੀ ਹੈ, ਰਿਕੁਐਸਟ ਕਰ ਸਕਦਾ ਮੈਂ। ਬੈਲ ਆਈਕਨ ਜ਼ਰੂਰ ਪ੍ਰੈਸ ਕਰਨੀ ਹੈ। ਆ ਦੇਖੋ, ਆ ਆਏਗਾ ਇਸ ਦਾ ਦੁਪੱਟਾ। ਸੋ ਇਸ ਦਾ ਦੁਪੱਟਾ ਵੀ ਬੜਾ ਪਿਆਰਾ। ਸੋ ਕਲਰ ਆ ਗਏ ਚਾਰ। ਜਿਹੜਾ ਇਸ ਦਾ ਪ੍ਰਾਈਸ ਆ ਜੀ, ਐਸਕੇ ਬ੍ਰਾਂਡ ਦਾ, ਦੇਖੋ ਤੁਸੀਂ ਦੇਖ ਸਕਦੇ ਹੋ ਇਸ ਦੀ ਸਟੈਂਪ ਲੱਗੀ ਹੋਈ ਹੈ, ਪ੍ਰੀਮੀਅਮ ਫੈਬਰਿਕ ਹੈ। ਸੋ ਤੁਸੀਂ ਸਮਰ 'ਚ ਜਿਵੇਂ ਮਰਜ਼ੀ, ਪਾਰਟੀ ਫੰਕਸ਼ਨ ਜਿਵੇਂ ਮਰਜ਼ੀ ਪਾ ਸਕਦੇ ਹੋ। ਚੌਂਤੀ ਸੌ ਰੁਪਏ ਇਸ ਦਾ ਪ੍ਰਾਈਸ ਹੈ। ਲੇਟੈਸਟ ਨਿਊ ਵੈਰਾਈਟੀ ਲੈ ਕੇ ਆਇਆ, ਬਹੁਤ ਪਿਆਰੇ ਸੂਟ ਨੇ। ਮੈਂ ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਣਾ। ਜਿਹੜੀ ਆ ਵੈਰਾਈਟੀ ਹੈ ਅੱਜ ਦੀ, ਵੈਰਾਈਟੀ ਨੂੰ ਪੂਰਾ ਦੇਖਿਓ, ਬਹੁਤ ਪਿਆਰੇ ਸੂਟ ਨੇ ਜਿਹੜੇ ਵੀ ਸੂਟ ਲੈ ਕੇ ਆਇਆ। ਪਰਪਲ ਸ਼ੇਡ ਦੇਖੋ ਕਿੰਨਾ ਪਿਆਰਾ।
ਲੋ ਜੀ, ਇੱਕ ਸ਼ੇਡ ਤੁਹਾਨੂੰ, ਇੱਕ ਡਿਜ਼ਾਈਨ ਤੁਹਾਨੂੰ ਮਿਲੂਗਾ ਆਹ ਵਾਲਾ। ਇਹਦਾ ਪ੍ਰਿੰਟ ਵੀ ਅਲੱਗ ਹੈ, ਫੈਬਰਿਕ ਸੇਮ ਹੈ, ਇਹਦਾ ਪ੍ਰਿੰਟ ਅਲੱਗ ਹੈ ਤੇ ਡਿਜ਼ਾਈਨ ਵੀ ਅਲੱਗ ਹੈ। ਇਹ ਵੀ ਮੈਂ ਖੁਦ ਰੈਡੀ ਕਰਵਾਇਆ, ਇਹ ਸਾਰਾ ਮਸ਼ੀਨੀ ਵਰਕ ਕਰਵਾਇਆ ਅਸੀਂ। ਆ ਦੇਖੋ, ਡਿਜ਼ਾਈਨ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਸੋ ਅੱਜ ਦਾ ਡਿਜ਼ਾਈਨ ਹੈ ਜੀ। ਫਰੰਟ ਦੇਖੋ ਕਿੰਨਾ ਪਿਆਰਾ। ਸੋ ਪ੍ਰੋਪਰ ਬਾਜੂ ਦੀ ਡਿਜ਼ਾਈਨਿੰਗ ਤੁਹਾਨੂੰ ਦਿਖਾਣਾ, ਐਸਕੇ ਬ੍ਰਾਂਡ ਦਾ ਹੀ ਹੈ ਫੈਬਰਿਕ। ਆ ਦੇਖੋ, ਬਾਜੂ ਦੇਖੋ ਕਿੰਨੀਆਂ ਸ਼ਾਨਦਾਰ ਬਣੀਆਂ ਹੋਈਆਂ ਨੇ। ਸੋ ਆ ਇਸ ਦੀ ਬਾਟਮ ਰਹੇਗੀ। ਕਲਰ ਸ਼ੇਡ ਬਹੁਤ ਡਿਫਰੈਂਟ ਹੈ। ਅਬੂਤਾਈ, ਪਿਓਰ ਅਬੂਤਾਈ ਹੈਗੀ ਹੈ ਇਹ, ਅਬੂਤਾਈ ਫੈਬਰਿਕ ਹੈ, ਸੌਫਟ ਕੁਆਲਿਟੀ ਦਾ। ਸੋ ਆਹ ਦੁਪੱਟਾ ਇਸ ਦਾ, ਦੁਪੱਟਾ ਬੜਾ ਸ਼ਾਨਦਾਰ ਹੈ, ਦੁਪੱਟਾ ਬਹੁਤ ਸੋਹਣਾ ਬਣਾਇਆ। ਦੁਪੱਟੇ ਦੇ ਪੱਲੇ, ਟੂ ਸਾਈਡ ਪੱਲੇ ਤੇ ਵਰਕ ਆ ਰਿਹਾ ਦੁਪੱਟੇ ਤੇ। ਸੋ ਇਹਦੇ ਸ਼ੇਡ ਵੀ ਮੈਂ ਲੈ ਕੇ ਆਇਆ ਬੜੇ ਪਿਆਰੇ, ਇਹਦੇ ਵੀ ਕਲਰ ਡਿਫਰੈਂਟ ਜਿਹੇ ਰੈਡੀ ਕਰਵਾਏ ਆ। ਇੱਕ ਜਿਵੇਂ ਨੀਚੇ ਆ ਗਿਆ, ਯੂਨੀਕ ਜਿਹਾ ਸ਼ੇਡ ਹੈ, ਦਾਲਚੀਨੀ ਟਾਈਪ ਜਿਹਾ ਕਲਰ ਆ ਗਿਆ। ਇੱਕ ਸ਼ੇਡ ਆਏਗਾ ਇਹਦੇ ਵਿੱਚ ਓਨੀਅਨ ਕਲਰ, ਕਲਰ ਚੈੱਕ ਕਰੋ ਕਿੰਨਾ ਪਿਆਰਾ ਆਏਗਾ ਓਨੀਅਨ ਸ਼ੇਡ। ਆ ਦੇਖੋ, ਪੂਰਾ ਫਰੰਟ ਪ੍ਰੋਪਰ ਬਾਜੂ ਤੇ ਕੰਮ, ਬਾਜੂ ਵੀ ਦਿਖਾ ਦੇ ਰਹਾ ਮੈਂ ਇੱਕ ਵਾਰੀ ਕਲੋਜ਼ ਅਪ ਤੋਂ। ਸੋ ਤੁਸੀਂ ਕਲੋਜ਼ ਅਪ ਤੋਂ ਕੰਮ ਚੈੱਕ ਕਰ ਸਕਦੇ ਹੋ। ਆ ਇਸ ਦੀ ਬਾਟਮ ਹੈ, ਆ ਇਸ ਦਾ ਦੁਪੱਟਾ ਜੀ, ਆ ਦੁਪੱਟਾ ਰਹੇਗਾ। ਸੋ ਇੱਕ ਤੁਹਾਨੂੰ ਸ਼ੇਡ ਇਸ ਦੇ ਵਿੱਚ ਮਿਲੇਗਾ ਜੀ, ਬੜਾ ਪਿਆਰਾ ਸ਼ੇਡ ਹੈ, ਕਾਪਰ ਜਿਹਾ ਕਲਰ ਹੈ, ਮਸਟਰਡ ਕਾਪਰ ਜਿਹਾ ਸ਼ੇਡ ਹੈ, ਬਹੁਤ ਸੋਹਣਾ ਸ਼ੇਡ ਹੈ। ਆ ਦੇਖੋ, ਇਹਦੀ ਫੀਲ, ਮਤਲਬ ਕਿ ਫੈਬਰਿਕ ਦੀ ਜਿਹੜੀ ਫੀਲ ਆ ਬਹੁਤ ਸੋਹਣੀ ਹੈ। ਮਤਲਬ ਕਿ ਫੈਬਰਿਕ ਜਦੋਂ ਫੀਲ ਕਰਦੇ ਨਾ ਆਪਣਾ, ਬੜੀ ਵਧੀਆ ਜਿਹੀ ਫੀਲਿੰਗ ਆਉਂਦੀ ਹੈ ਵੀ ਹਾਂ, ਫੈਬਰਿਕ ਕੋਈ ਹੈਗਾ ਇੰਪੋਰਟਡ। ਸੋ ਫੈਬਰਿਕ ਬਹੁਤ ਸੋਹਣਾ, ਤੁਸੀਂ ਪ੍ਰੋਪਰ ਡਿਟੇਲਿੰਗ ਦੇ ਨਾਲ ਚੈੱਕ ਕਰ ਸਕਦੇ ਹੋ। ਇਸ ਦਾ ਵਰਕ ਵਰਕ ਦਿਖਾ ਦੇਣਾ ਮੈਂ ਇੱਕ ਵਾਰੀ ਫੇਰ ਕਲੋਜ਼ ਅਪ ਤੋਂ। ਤੇ ਇਸ ਦੀ ਬਾਜੂ ਬਹੁਤ ਸੋਹਣੀ ਬਣੀ ਹੋਈ, ਬਾਜੂ ਤੇ ਵਰਕ ਬੜਾ ਪਿਆਰਾ। ਉਹ ਵੀ ਕਲੋਜ਼ ਤੋਂ ਦਿਖਾ, ਪੀਸ ਬੜਾ ਪਿਆਰਾ। ਸੋ ਆ ਇਸ ਦੀ ਬਾਟਮ ਰਹੇਗੀ ਔਰ ਆ ਇਸ ਦਾ ਦੁਪੱਟਾ ਆਏਗਾ। ਕਲਰ ਕਿਵੇਂ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ, ਕਮੈਂਟ ਜ਼ਰੂਰ ਕਰਿਓ। ਲੋ ਜੀ, ਕਿੱਥੇ ਕਿੱਥੇ ਤੱਕ ਸਾਡੀ ਵੀਡੀਓ ਜਾ ਰਹੀ ਹੈ, ਕਿੱਥੇ ਕਿੱਥੇ ਤੱਕ ਸ਼ੋਅ ਹੋ ਰਹੀ ਹੈ, ਜ਼ਰੂਰ ਕਮੈਂਟ ਕਰਿਓ। ਇਸ ਦੇ ਸ਼ੇਡ ਆ ਗਏ ਤਿੰਨ। ਜਿਹੜਾ ਇਸ ਦਾ ਪ੍ਰਾਈਸ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ। ਇਸ ਦਾ ਪ੍ਰਾਈਸ ਹੈਗਾ ਜੀ ਬੱਤੀ ਸੌ ਪੰਜਾਹ। ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਉਸ ਦਾ ਚੌਂਤੀ ਸੌ ਰੁਪਏ ਰੇਟ ਸੀਗਾ, ਇਸ ਦਾ ਬੱਤੀ ਸੌ ਪੰਜਾਹ ਰੁਪਏ ਪ੍ਰਾਈਸ ਹੈ ਜੀ। ਸੋ ਆਪਣਾ ਸਕਰੀਨਸ਼ਾਟ ਲੈ ਲਿਓ ਜੀ। ਜੋ ਤੁਸੀਂ ਆਰਡਰ ਕਰੋਗੇ, ਆਰਡਰ ਵਾਲੇ ਨੰਬਰ ਸਾਡੇ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਹੁੰਦੇ ਆ। ਬਾਕੀ ਮੈਂ ਬੋਲ ਵੀ ਦਿੰਦਾ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਟ੍ਰਿਪਲ ਜ਼ੀਰੋ ਚੁਰਾਸੀ। ਤੁਸੀਂ ਆਹ ਦੋ ਨੰਬਰਾਂ 'ਤੇ ਸਾਨੂੰ WhatsApp ਤੇ ਡੀ ਐਮ ਕਰਨਾ, ਸਕਰੀਨਸ਼ਾਟ ਭੇਜਣਾ ਜਿਹੜਾ ਵੀ ਆਰਡਰ ਕਰਨਾ। ਸ਼ਿਪਿੰਗ ਸਾਡੀ ਵਰਲਡ ਵਾਈਡ ਹੈ, ਚਾਹੇ ਤੁਸੀਂ ਸ਼ਹਿਰ 'ਚ ਬੈਠੇ ਹੋ, ਚਾਹੇ ਤੁਸੀਂ ਪਿੰਡ 'ਚ ਬੈਠੇ ਹੋ, ਸ਼ਿਪਿੰਗ ਸਾਡੀ ਵਰਲਡ ਵਾਈਡ ਹੈ। ਸੀਓਡੀ ਅਵੇਲੇਬਲ ਨਹੀਂ ਹੈਗੀ। ਬਾਕੀ ਜੇ ਕੋਈ ਇਨਕੁਆਇਰੀ ਲੈਣੀ, ਤੁਸੀਂ ਵੀਡੀਓ ਕਾਲ ਤੇ ਵੀ ਚੈੱਕ ਕਰ ਸਕਦੇ ਹੋ, ਕੋਈ ਐਸੀ ਗੱਲ ਨਹੀਂ। ਸਾਡਾ ਸਟੋਰ ਹੈਗਾ ਸਮਾਣੇ ਦੇ ਵਿੱਚ। ਲਓ ਜੀ, ਬੜਾ ਪਿਆਰਾ ਆਰਟੀਕਲ ਹੈ, ਇਸ ਦਾ ਪ੍ਰਾਈਸ ਰਹੇਗਾ ਬੱਤੀ ਸੌ ਪੰਜਾਹ ਰੁਪਏ। ਨੈਕਸਟ ਆਰਟੀਕਲ ਦੇ ਵਿੱਚ ਤੁਹਾਨੂੰ ਦਿਖਾਣਾ ਮੈਂ ਇੱਕ ਆ ਵਿਸਕੋਸ ਔਰਗੈਂਜ਼ਾ ਦਾ ਆਰਟੀਕਲ ਦਿਖਾ ਰਿਹਾ ਨੈਕਸਟ ਮੈਂ ਤੁਹਾਨੂੰ। ਬੜਾ ਪਿਆਰਾ ਆਰਟੀਕਲ ਹੈ, ਪਿਓਰ ਵਿਸਕੋਸ ਔਰਗੈਂਜ਼ਾ, ਨਾਲੇ ਇਸ ਤੇ ਸਾਰਾ ਮੈਂ ਆਰੀ ਵਰਕ ਕਰਵਾਇਆ ਤੇ ਸਾਰਾ ਹੈਂਡ ਵਰਕ ਵੀ ਕਰਵਾਇਆ। ਪੀਸ ਬੜਾ ਪਿਆਰਾ, ਤੁਸੀਂ ਆਰਟੀਕਲ ਚੈੱਕ ਕਰਿਓ, ਡਿਜ਼ਾਈਨ ਬਹੁਤ ਸੋਹਣਾ। Simple sober summery colour ready ਕਰਵਾਏ ਆ। ਤੁਸੀਂ ਇਹਨੂੰ ਸਮਰ 'ਚ ਵੀ ਵੇਅਰ ਕਰ ਸਕਦੇ ਹੋ, ਜਿਵੇਂ ਸਮਰ ਦੇ ਵਿੱਚ ਕਿਤੇ ਬਾਹਰ ਅੰਦਰ ਜਾਣਾ ਹੈ ਜਾਂ ਕੋਈ ਸਮਰ ਦਾ ਫੰਕਸ਼ਨ ਆ ਜਾਂਦਾ, ਜਿਵੇਂ ਅੱਗੇ ਸਮਰ ਆ ਰਿਹਾ, ਸਮਰ ਦੇ ਅਕੋਰਡਿੰਗ ਬਹੁਤ ਸੋਹਣੀ ਆਈਟਮ ਹੈ ਤੇ ਯੂਨੀਕ ਜਿਹੀ ਆਈਟਮ ਲੈ ਕੇ ਆਇਆ।
ਆ ਦੇਖੋ, ਨੈਕ ਤੇ ਸਾਰਾ ਆਰੀ ਦਾ ਕੰਮ, ਫਰੰਟ ਘੇਰਾ ਬਹੁਤ ਸੋਹਣਾ। ਆ ਦੇਖੋ, ਆ ਇਸ ਦੀ ਬਾਟਮ ਰਹੇਗੀ ਪਿਓਰ ਅਬੂ ਅਬੂਤਾਈ ਸਿਲਕ ਦੀ ਔਰ ਆ ਇਸ ਦਾ ਦੁਪੱਟਾ ਰਹੇਗਾ। ਦੁਪੱਟੇ ਤੇ ਬੜਾ ਸ਼ਾਨਦਾਰ ਕੰਮ ਕਰਿਆ, ਕਾਰਨਰ ਵਰਕ ਆ ਰਿਹਾ। ਤੇ ਇੱਕ ਸ਼ੇਡ ਤੁਹਾਨੂੰ ਮਿਲੂਗਾ ਇਸ ਦੇ ਵਿੱਚ ਆਹ ਵਾਲਾ ਸ਼ੇਡ, ਇੱਕ ਸ਼ੇਡ ਤੁਹਾਨੂੰ ਮਿਲੂਗਾ ਇਸ ਦੇ ਵਿੱਚ ਆਹ ਵਾਲਾ ਸਕਿਨ ਜਿਹਾ ਕਲਰ। ਸੋ ਆਰਟੀਕਲ ਕਿਵੇਂ ਲੱਗਿਆ? ਬਿਲਕੁਲ ਸੌਫਟ ਕੁਆਲਿਟੀ ਦਾ ਫੈਬਰਿਕ ਆ। ਮੈਂ ਕਹਿੰਦਾ ਤੁਹਾਡੇ ਲਈ ਫੈਬਰਿਕ ਪਹੁੰਚੇਗਾ ਨਾ, ਤੁਸੀਂ ਕਹਿਣਾ ਭਾਜੀ ਵਾਕਈ ਕੱਪੜਾ ਬਹੁਤ ਸੌਫਟ ਹੈ। ਸੋ ਨੈਕ ਵਰਕ ਆ ਗਿਆ। ਰੋਮੀ, ਕਲੋਜ਼ ਤੋਂ ਦਿਖਾ ਥੋੜਾ। ਨੈਕ ਵਰਕ ਆ ਗਿਆ, ਘੇਰਾ ਬਹੁਤ ਸੋਹਣਾ। ਆ ਦੇਖੋ, ਆ ਇਸ ਦੀ ਬਾਟਮ। ਇਹ ਸ਼ੇਡ ਕਿਵੇਂ ਲੱਗਿਆ, ਮੈਨੂੰ ਜ਼ਰੂਰ ਦੱਸੋ ਕਮੈਂਟ ਕਰਕੇ। ਬਹੁਤ ਸੋਹਣਾ ਕਲਰ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਮੈਂ ਖੁਦ ਰੈਡੀ ਕਰਵਾਇਆ ਤੁਹਾਡੇ ਲਈ ਸਪੈਸ਼ਲ ਇਕਨੋਮਿਕਲ ਪ੍ਰਾਈਸ। ਨਹੀਂ ਤਾਂ ਇਹੀ ਮੈਂ ਜੇ ਰੈਡੀ ਲਿਆਂਦਾ ਤਾਂ ਮੇਰੇ ਹਿਸਾਬ ਨਾਲ ਮੈਨੂੰ ਪੈਂਦੇ ਇਹ ਛੇ ਹਜ਼ਾਰ ਪੈਂਹਠ ਸੌ ਰੇਂਜ ਸੇਲਿੰਗ ਰੇਟ ਨਿਕਲਦਾ, ਪਰ ਰੇਟ ਆ ਰਿਹਾ ਜਿਹੜਾ ਇਸ ਦਾ, ਉਹ ਆ ਰਿਹਾ ਸਿਰਫ ਉਨਤਾਲੀ ਸੌ ਪੰਜਾਹ, ਉਨਤਾਲੀ ਸੌ ਪੰਜਾਹ। ਸੋ ਅਗਲਾ ਕਨਸੈਪਟ ਤੁਸੀਂ ਚੈੱਕ ਕਰਿਓ। ਕਨਸੈਪਟ ਤੁਹਾਡੇ ਵਾਸਤੇ ਸਾਰੇ ਸੋਹਣੇ ਲੈ ਕੇ ਆਇਆ ਮੈਂ, ਸੋ ਵੀਡੀਓ ਨੂੰ ਪੂਰਾ ਦੇਖਿਓ। ਅਗਲਾ ਕਨਸੈਪਟ ਤੁਸੀਂ ਚੈੱਕ ਕਰਿਓ, ਇੱਕ ਆਰਟੀਕਲ ਚੈੱਕ ਕਰਿਓ। ਇਹ ਮੈਂਨੇ ਪਿਓਰ ਕੋਰੀਅਨ ਟਿਸ਼ੂ ਤੇ ਤਿਆਰ ਕਰਵਾਇਆ ਪੀਸ। ਇਹਦੇ ਵਿੱਚ ਗੋਟਾ ਪੱਤੀ, ਆਰੀ ਵਰਕ, ਲੇਜ਼ਰ ਕੱਟ ਵਰਕ, ਸਾਰਾ ਮਟੀਰੀਅਲ, ਮਤਲਬ ਕਿ ਹਰ ਤਰ੍ਹਾਂ ਦਾ ਮਟੀਰੀਅਲ ਲਗਵਾਇਆ ਮੈਂਨੇ। ਤੁਸੀਂ ਆਰਟੀਕਲ ਚੈੱਕ ਕਰੋ। ਦੋ ਸ਼ੇਡ ਮੈਂ ਰੈਡੀ ਕਰਵਾਇਆ ਇਹਦੇ ਵਿੱਚ, ਪਿਓਰ ਕੋਰੀਅਨ ਟਿਸ਼ੂ ਤੇ ਪੀਸ ਬਣਵਾਇਆ ਇਹ। ਨੈਕ ਤੋਂ ਦਿਖਾ ਪਹਿਲਾਂ ਰੋਮੀ। ਨੈਕ ਤੁਸੀਂ ਚੈੱਕ ਕੰਮ ਚੈੱਕ ਕਰ ਸਕਦੇ ਹੋ। ਇਹਦੇ ਨੀਚੇ ਟਾਫਟੇ ਦੀ ਲਾਈਨਿੰਗ ਲੱਗਣੀ ਹੈ। ਆ ਦੇਖੋ, ਨੈਕ ਤੇ ਸਾਰਾ ਲੇਜ਼ਰ ਕੱਟ ਵਰਕ ਦਾ ਕੰਮ, ਮਿਰਰ ਵਰਕ ਆ ਰਿਹਾ, ਆਰੀ ਵਰਕ, ਗੋਟਾ ਪੱਤੀ, ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਸੋ ਇਸ ਦੀ ਆ ਪਿਓਰ ਕਰੇਪ ਦੀ ਸਲਵਾਰ ਰਹੇਗੀ ਔਰ ਇਸ ਦਾ ਦੁਪੱਟਾ ਚੈੱਕ ਕਰਿਓ। ਇਸ ਦਾ ਦੁਪੱਟਾ ਬਹੁਤ ਸੋਹਣਾ ਬਣਵਾਇਆ ਮੈਂ। ਦੁਪੱਟੇ ਦੇ ਪੱਲੇ ਚੈੱਕ ਕਰੋ, ਦੁਪੱਟੇ ਤੇ ਮੈਂ ਪੱਲਿਆਂ ਦਾ ਕੰਮ ਕਰਵਾਇਆ। ਸੋ ਡਿਜ਼ਾਈਨ ਸਪੈਸ਼ਲ ਬੁਟੀਕ ਦੇ ਰੈਡੀ ਕਰਵਾਇਆ ਤੁਹਾਡੇ ਲਈ। ਇੱਕ ਸ਼ੇਡ ਤੁਹਾਨੂੰ ਮਿਲੂਗਾ ਆ ਵਾਲਾ ਗਾਜਰੀ ਜਿਹਾ ਕਲਰ, ਕਲਰ ਬੜਾ ਪਿਆਰਾ। ਦੋ ਰੰਗ ਨੇ, ਦੋਨੋਂ ਰੰਗ ਸੋਹਣੇ ਨੇ। ਆ ਲਓ, ਇਸ ਦਾ ਕਲਰ ਰਹੇਗਾ ਆਹ ਵਾਲਾ। ਤੁਸੀਂ ਇਹਨੂੰ ਪਾਰਟੀ ਫੰਕਸ਼ਨ ਤੇ, ਵੈਡਿੰਗ ਤੇ ਜਿਵੇਂ ਮਰਜ਼ੀ ਪਾ ਸਕਦੇ ਹੋ। ਡਸਟੀ ਕਲਰ ਹੈ, ਕਲਰ ਬਹੁਤ ਸੋਹਣਾ, ਯੂਨੀਕ ਜਿਹਾ ਸ਼ੇਡ ਆ। ਆ ਦੇਖੋ, ਆ ਆਏਗਾ ਇਸ ਦਾ ਦੁਪੱਟਾ। ਉਹ ਮੈਂ ਇੱਕ ਵਾਰੀ ਨੈਕ ਦੁਬਾਰਾ ਦਿਖਾ ਕਲੋਜ਼ ਤੋਂ। ਤੁਸੀਂ ਨੈਕ ਤੇ ਕੰਮ ਚੈੱਕ ਕਰ ਸਕਦੇ ਹੋ। ਘੇਰਾ ਦਿਖਾ ਦਿਓ ਹੁਣ ਇੱਕ ਵਾਰੀ। ਔਰ ਬਾਜੂ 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 ਇਸ ਦੀਆਂ ਆਣਗੀਆਂ ਨਹੀਂ, ਇਸ ਦੇ ਦੁਪੱਟੇ ਤੇ ਕੰਮ ਕਰਵਾਤਾ ਸੀ। ਲਓ ਜੀ, ਇਹਦੇ ਦੋ ਰੰਗ ਆਣਗੇ। ਇਸ ਦਾ ਜਿਹੜਾ ਪ੍ਰਾਈਸ ਰਹੇਗਾ, ਉਹ ਰਹੇਗਾ ਚਾਰ ਹਜ਼ਾਰ ਪੰਜਾਹ ਰੁਪਏ। ਸੋ ਆਪਣਾ ਸਕਰੀਨਸ਼ਾਟ ਲੈ ਲਿਓ। ਥੋੜਾ ਜਿਹਾ ਵੈਡਿੰਗ ਟਾਈਪ ਆਰਟੀਕਲ ਆ ਗਿਆ, ਤੁਸੀਂ ਇਹਨੂੰ ਪਾਰਟੀ ਫੰਕਸ਼ਨ ਦੇ ਜਿਵੇਂ ਮਰਜ਼ੀ ਬਾਹਰ ਅੰਦਰ ਪਾ ਸਕਦੇ ਹੋ। ਸੋ ਵੈਰਾਈਟੀ ਏ ਕਲਾਸ ਲੈ ਕੇ ਆਇਆ। ਨੈਕਸਟ ਆਰਟੀਕਲ ਚੈੱਕ ਕਰਿਓ। ਬਾਰਡਰ ਲੁੱਕ ਦਾ ਇਹ ਆਰਟੀਕਲ ਤਿਆਰ ਕਰਵਾਇਆ ਮੈਂਨੇ। ਇਹ ਵੀ ਐਸ ਕੇ ਬ੍ਰਾਂਡ ਦੀ ਪ੍ਰਿੰਟ ਸ਼ਰਟ ਦੇ ਵਿੱਚ ਮੈਂਨੇ ਵਰਕ ਕਰਵਾਇਆ ਘੇਰੇ ਦੇ। ਇਹ ਸਪੈਸ਼ਲ ਜਿਵੇਂ ਕੋਈ ਡਿਮਾਂਡ ਕਰਦਾ, ਭਾਜੀ ਅਸੀਂ ਫਰਸ਼ੀ ਸਲਵਾਰ ਪਾਣੀ ਹੈ, ਜਾਂ ਕੋਈ ਡਿਮਾਂਡ ਕਰਦਾ, ਭਾਜੀ ਮੈਨੂੰ ਇਦਾਂ ਦਾ ਆਰਟੀਕਲ ਦੇ ਦਿਓ ਕਿ ਮੇਰੇ ਮਦਰ ਵੀ ਪਾ ਲੈਣ। ਸੋ ਆਹ ਆਰਟੀਕਲ ਉਹਨਾਂ ਵਾਸਤੇ ਬੈਸਟ ਹੈ। ਚਾਹੇ ਤੁਸੀਂ ਕੋਈ ਮਰਜ਼ੀ ਪਾ ਸਕਦਾ, ਇਹ ਗਰਲਿਸ਼ ਲੁੱਕ 'ਚ ਵੀ ਚੱਲੇਗਾ, ਮਦਰ ਲੁੱਕ 'ਚ ਵੀ ਚੱਲੂਗਾ, ਹਰ ਕੋਈ ਪਾ ਸਕਦਾ ਇਹਨੂੰ। ਪਰ ਆਹ ਦੁਪੱਟਾ ਇਸਦਾ, ਦੁਪੱਟੇ ਤੇ ਸਾਰਾ ਵਰਕ ਕਰਿਆ ਹੋਇਆ, ਘੇਰਾ ਬਹੁਤ ਸੋਹਣਾ ਹੈ। ਕੰਮ ਦੇਖੋ ਘੇਰੇ ਤੇ ਸਾਰਾ ਜਰੀ, ਆਰੀ, ਸਾਰਾ ਹੈਂਡ ਦਾ ਕੰਮ, ਪਰਲ ਦਾ ਕੰਮ, ਬਹੁਤ ਸੋਹਣਾ ਪੀਸ ਹੈ। ਜਿਹੜੇ ਇਸ ਦੇ ਸ਼ੇਡ ਨੇ, ਇਸ ਦੇ ਸ਼ੇਡ ਵੀ ਬੜੇ ਪਿਆਰੇ ਰੈਡੀ ਕਰਵਾਏ ਨੇ। ਇੱਕ ਸ਼ੇਡ ਤੁਹਾਨੂੰ ਮਿਲੂਗਾ ਇਸ ਦੇ ਵਿੱਚ ਆਹ ਵਾਲਾ ਗਾਜਰੀ ਦਾ ਕਲਰ ਹੈ, ਕਲਰ ਬੜਾ ਪਿਆਰਾ, ਡਿਫਰੈਂਟ ਜਿਹਾ ਸ਼ੇਡ ਹੈ। ਆ ਦੇਖੋ, ਇੱਕ ਆਏਗਾ ਗਾਜਰੀ ਸ਼ੇਡ, ਆ ਵੀ ਕਲਰ ਬਹੁਤ ਸੋਹਣਾ। ਹਲੋ, ਇੱਕ ਆਏਗਾ ਇਸ ਦੇ ਪਰਪਲ ਕਲਰ, ਆ ਵੀ ਕਲਰ ਬੜਾ ਪਿਆਰਾ।
ਆਹ ਲਓ। ਇੱਕ ਆਏਗਾ ਪਰਪਲ ਸ਼ੇਡ, ਆ ਵੀ ਕਲਰ ਬਹੁਤ ਸੋਹਣਾ। ਆ ਦੇਖੋ, ਆਹ ਕਲਰ ਆ ਗਿਆ ਪਰਪਲ ਸ਼ੇਡ। ਰੋਮੀ, ਘੇਰਾ ਦਿਖਾ ਦੀ ਬਸ ਇੱਕ ਮੇਨ। ਆ ਲਓ, ਇੱਕ ਆਏਗਾ ਜੀ ਇਸ ਦਾ ਮਸਟਰਡ ਕਾਪਰ ਕਲਰ। ਚਾਰ ਰੰਗ ਆ ਗਏ ਜੀ, ਚਾਰੇ ਰੰਗ ਪਿਆਰੇ ਨੇ। ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਬੱਤੀ ਸੌ ਪੰਜਾਹ ਰੁਪਏ, ਬੱਤੀ ਸੌ ਪੰਜਾਹ, ਬੱਤੀ ਸੌ ਪੰਜਾਹ ਰੁਪਏ, ਬੱਤੀ ਸੌ ਪੰਜਾਹ ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਿਓ, ਬੜਾ ਪਿਆਰਾ ਆਰਟੀਕਲ ਹੈ, ਬੱਤੀ ਸੌ ਪੰਜਾਹ ਰੁਪਏ ਜੀ। ਲੋ ਜੀ, ਨੈਕਸਟ ਆਰਟੀਕਲ ਚੈੱਕ ਕਰੋ ਜੀ। ਇਹ ਵੀ ਕੋਰੀਅਨ ਟਿਸ਼ੂ ਤੇ ਮੈਂਨੇ ਰੈਡੀ ਕਰਵਾਇਆ, ਲੇਜ਼ਰ ਕੱਟ ਵਰਕ, ਆਰੀ ਵਰਕ, ਸੀਕੁਐਂਸ ਵਰਕ। ਇਹਦੇ ਵਿੱਚ ਮਲਟੀ ਕਲਰ ਦਾ ਮੈਂਨੇ ਧਾਗੇ ਦਾ ਕੰਮ ਕਰਵਾਇਆ, ਬੜਾ ਸੋਹਣਾ। ਤੁਹਾਨੂੰ ਮੈਂ ਪੀਸ ਦਿਖਾਣਾ ਪ੍ਰੋਪਰ। ਜਿਹੜਾ ਨੀਚੇ ਵਾਲੇ ਦਾ ਪ੍ਰਾਈਸ ਆ ਬੱਤੀ ਸੌ ਪੰਜਾਹ ਰੁਪਏ ਰਹੇਗਾ। ਜਿਹੜਾ ਆਹ ਵਾਲਾ ਆਰਟੀਕਲ ਹੈ, ਇਹ ਆਰਟੀਕਲ ਦਾ ਪ੍ਰਾਈਸ ਵੀ ਅਲੱਗ ਹੈ। ਇਹ ਕੋਰੀਅਨ ਟਿਸ਼ੂ ਤੇ ਹੈ, ਡਿਜ਼ਾਈਨ ਚੈੱਕ ਕਰਿਓ। ਆਹ ਆਏਗਾ ਇਸ ਦਾ ਘੇਰਾ, ਫਰੰਟ ਸਾਰਾ ਆਰੀ ਦਾ ਕੰਮ। ਜਿਨ੍ਹਾਂ ਨੂੰ ਕੋਈ ਸਰਦਾਰੀ ਲੁੱਕ ਦਾ ਆਰਟੀਕਲ ਚਾਹੀਦਾ ਨਾ, ਬਿਲਕੁਲ ਜੈਨੂਅਨ ਜਿਹੀ ਆਈਟਮ ਚਾਹੀਦੀ ਹੈ, ਸਿੱਪੀ ਸਤਾਰੇ ਨੂੰ ਹਟ ਕੇ ਜੇ ਕੁਝ ਪਾਣਾ ਚਾਹੁੰਦੇ ਹੋ, ਤਾਂ ਤੁਸੀਂ ਆਹ ਸੂਟ ਚੈੱਕ ਕਰਿਓ ਜੀ, ਬੜਾ ਸੋਹਣਾ ਸੂਟ ਹੈ। ਆਹ ਦੇਖੋ, ਘੇਰੇ ਤੇ ਸਾਰਾ ਲੇਜ਼ਰ ਕੱਟ ਵਰਕ ਦਾ ਕੰਮ ਹੈ, ਇਹ ਬਹੁਤ ਸੋਹਣਾ ਪੀਸ ਹੈ। ਸੋ ਪ੍ਰੋਪਰ ਇਸ ਦਾ ਆ ਆ ਰਿਹਾ ਇਸ ਦਾ ਬਾਜੂ ਤੇ ਵਰਕ ਔਰ ਪਿਓਰ ਕਰੇਪ ਦੀ ਇਸ ਦੀ ਸਲਵਾਰ ਹੈ। ਇਹਦਾ ਦੁਪੱਟਾ ਬੜਾ ਪਿਆਰਾ ਰੈਡੀ ਕਰਵਾਇਆ ਮੈਂਨੇ, ਆ ਦੇਖੋ। ਸੋ ਦੁਪੱਟੇ ਤੇ ਕਾਰਨਰ ਦੇਖੋ ਕਿੰਨੇ ਪਿਆਰੇ ਆ, ਦੁਪੱਟੇ ਤੇ ਕਾਰਨਰ ਤੇ ਕੰਮ ਕਰਵਾਇਆ, ਪਲੱਸ ਫੋਰ ਸਾਈਡ ਸਾਰਾ ਆਰੀ ਦਾ ਕੰਮ ਹੈ। ਬਹੁਤ ਹੀ ਨਾਈਸ ਪੀਸ ਬਣਿਆ ਹੋਇਆ। ਸ਼ੇਡ ਤੁਹਾਨੂੰ ਮਿਲਣਗੇ ਇਸ ਦੇ ਵਿੱਚ ਬੜੇ ਪਿਆਰੇ। ਇੱਕ ਮਿਲੇਗਾ ਗਾਜਰੀ ਸ਼ੇਡ, ਆ ਦੇਖੋ, ਇੱਕ ਮਿਲੇਗਾ ਗਾਜਰੀ ਕਲਰ, ਗਾਜਰੀ ਸ਼ੇਡ ਬਹੁਤ ਸੋਹਣਾ ਹੈ, ਪਿਓਰ ਕਰੇਪ ਦੀ ਬਾਟਮ ਹੈ। ਇੱਕ ਆਏਗਾ ਗਾਜਰੀ ਸ਼ੇਡ। ਰੋਮੀ, ਕੰਮ ਦਿਖਾ ਦੀ ਕਲੋਜ਼ ਤੋਂ, ਕੰਮ ਤੁਸੀਂ ਚੈੱਕ ਕਰ ਸਕਦੇ ਹੋ। ਸੋ ਆ ਆਏਗਾ ਗਾਜਰੀ ਕਲਰ। ਸੋ ਇੱਕ ਆਏਗਾ ਜੀ ਇਸ ਦਾ green shade, light parrot type green ਜਿਹਾ ਕਲਰ ਹੈ, ਸੋਬਰ ਜਿਹਾ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ, ਤਿੰਨ ਰੰਗ ਆ ਗਏ। ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ, ਉਹ ਵੀ ਮੈਂ ਤੁਹਾਨੂੰ ਕਮੈਂਟ ਕਰਕੇ ਤੁਹਾਨੂੰ ਦੱਸਦਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਸੂਟ ਕਿਵੇਂ ਲੱਗਿਆ। ਇਸ ਦਾ ਪ੍ਰਾਈਸ ਮੈਂ ਤੁਹਾਨੂੰ ਦੱਸਦਾ, ਹਲੋ। ਬਾਕੀ ਸਾਡੇ ਕਮੈਂਟ ਸੈਕਸ਼ਨ 'ਚ ਵੀ ਮੈਂ ਨੰਬਰ ਪਾ ਦਿੰਦਾ ਹੁੰਦਾ ਕਈ ਵਾਰੀ। ਜਿਹੜਾ ਇਸ ਦਾ ਪ੍ਰਾਈਸ ਰਹੇਗਾ, ਇਹ ਥੋੜਾ ਪਲੱਸ ਰੇਂਜ 'ਚ ਆਊਗਾ, ਕਿਉਂਕਿ ਇਹਦਾ ਕੰਮ ਥੋੜਾ ਹੈਵੀ ਕਰਵਾਇਆ ਦੁਪੱਟੇ ਤੇ, ਜਿਵੇਂ ਕਾਰਨਰ ਤੇ ਕੰਮ ਕਰਵਾਤਾ ਸੀ, ਹੈਂਡ ਦਾ ਕੰਮ ਆ ਗਿਆ, ਆਰੀ ਦਾ ਕੰਮ ਆ ਗਿਆ। ਸੋ ਪ੍ਰਾਈਸ ਰਹੇਗਾ ਇਸਦਾ ਪੰਤਾਲੀ ਸੌ ਪੰਜਾਹ, ਪੰਤਾਲੀ ਸੌ ਪੰਜਾਹ ਰੁਪਏ। ਤੁਸੀਂ ਆਪਣਾ ਸਕਰੀਨਸ਼ਾਟ ਲੈ ਲਿਓ। ਨੈਕਸਟ ਤੁਹਾਨੂੰ ਆਰਟੀਕਲ ਮੈਂ ਦਿਖਾਉਣਾ। ਨੈਕਸਟ ਤੁਹਾਨੂੰ ਮੈਂ ਪੀਸ ਦਿਖਾਉਣ ਜਾ ਰਿਹਾ ਇੱਕ ਆਹ ਵਾਲਾ। ਆਹ ਵਾਲਾ ਪੀਸ ਚੈੱਕ ਕਰਿਓ, ਰਸਟ ਕਲਰ ਦਾ ਪੀਸ ਆ, ਥ੍ਰੈਡ ਦਾ ਪੀਸ ਰੈਡੀ ਕਰਵਾਇਆ ਵਿਸਕੋਸ ਔਰਗੈਂਜ਼ਾ ਦੇ ਨਾਲ ਦਾ ਵਰਕ ਕਰਵਾਇਆ, ਧਾਗੇ ਦਾ ਕੰਮ ਹੈ, ਸਿੰਪਲ ਸੋਬਰ ਦਾ ਪੀਸ ਹੈ। ਆ ਇਸ ਦੀ ਬਾਟਮ ਰਹੇਗੀ। ਇਹਦਾ ਦੁਪੱਟਾ ਚੈੱਕ ਕਰਿਓ, ਪਿਓਰ ਵਿਸਕੋਸ ਔਰਗੈਂਜ਼ਾ ਫੈਬਰਿਕ ਹੈ, ਪਿਓਰ ਕਰੇਪ ਦੀ ਸਲਵਾਰ ਹੈ ਔਰ ਦੁਪੱਟੇ ਤੇ ਆ ਰਿਹਾ ਸ਼ੈਡੋ ਵਰਕ ਕਹਿ ਸਕਦੇ ਆਪਾਂ ਇਹਨੂੰ, ਜਿਹਨੂੰ ਸ਼ੈਡੋ ਨਹੀਂ ਕਹਿੰਦੇ, ਸ਼ੈਡੋ ਵਰਕ ਹੈ, ਯਾਨੀ ਕਿ ਰਸਟ ਨਾਲ ਔਰੇਂਜ ਦਾ ਧਾਗੇ ਦਾ ਕੰਮ, ਕੰਬੀਨੇਸ਼ਨ ਦੇਖੋ, ਵਰਕ ਦਾ ਕੰਟਰਾਸਟ ਚੈੱਕ ਕਰੋ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਸਿਰਫ ਉਨੱਤੀ ਸੌ ਪੰਜਾਹ, ਉਨੱਤੀ ਸੌ ਪੰਜਾਹ ਰੁਪਏ, ਉਨੱਤੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਹੈ। ਹੁਣ ਬਾਕੀ ਤੁਹਾਨੂੰ ਕੋਈ ਵੀ ਆਰਟੀਕਲ ਚਾਹੀਦਾ, ਸਾਡੇ ਆਰਡਰ ਵਾਲੇ ਨੰਬਰ ਮੈਂ ਬੋਲ ਵੀ ਦਿੱਤੇ, ਬਾਕੀ ਡਿਸਕ੍ਰਿਪਸ਼ਨ 'ਚ ਵੀ ਮੈਂਸ਼ਨ ਆ। ਤੁਸੀਂ ਜਲਦੀ ਜਲਦੀ ਆਪਣਾ ਆਰਡਰ ਕਰ ਲਓ, ਚੈਨਲ ਨੂੰ ਵੱਧ ਤੋਂ Subscribe ਕਰੋ, ਵੀਡੀਓ ਨੂੰ ਸ਼ੇਅਰ ਕਰੋ। Thank you so much.